ਪੰਜਾਬ ਦੇ ਲੋਕਾਂ ਨੂੰ ਠੇਸ ਪਹੁੰਚਾਈ ਹੈ, ਕਿਉਂਕਿ ਉਹ ਇਕੱਲੇ ਪੰਜਾਬ ਦੇ ਕਾਂਗਰਸੀਆਂ ਦੇ ਜਾਂ ਕਾਂਗਰਸ ਪਾਰਟੀ ਦੇ ਆਗੂ ਨਹੀਂ ਸਨ। ਉਹਨਾਂ ਨੂੰ ਜਦੋਂ ਉਹਨਾਂ ਦੀ ਸ਼ਹਾਦਤ ਹੋਈ, ਪੰਜਾਬ ਨੂੰ ਉਹਨਾਂ ਨੇ ਸ਼ਾਂਤੀ ਦਾ ਐਡਾ ਬੜਾ ਜਿਹੜਾ ਜ਼ੁਲਮ ਹੋ ਰਿਹਾ ਸੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ, ਉਹਨਾਂ ਨੂੰ ਰੋਕ ਕੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ, ਤਾਂ ਸਾਰੀਆਂ ਪਾਰਟੀਆਂ ਦੇ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਵਾਸੀ ਸਨ, ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਸੋ ਅੱਜ ਦੇ ਮੌਕੇ ਤੇ ਮੈਂ ਜੀ ਆਪਣੇ ਵੱਲੋਂ ਸ਼ਰਧਾ ਭੇਂਟ ਕਰਦਾ ਹੋਇਆ ਔਰ ਤੁਹਾਡੇ ਸਾਰਿਆਂ ਦਾ, ਮੈਂ ਸਮਝਦਾ ਕਿ ਇੱਥੇ ਆਉਣ ਨਾਲ ਆਪਾਂ ਨੂੰ ਉਹਨਾਂ ਦਾ ਬਲ ਮਿਲਿਆ ਕਿ ਆਪਾਂ ਵੀ ਇਸੇ ਤਰ੍ਹਾਂ ਹੀ ਅੱਗੇ ਚੱਲਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ। ਮੈਂ ਸਰਦਾਰ ਸੰਤੋਖ ਸਿੰਘ ਜੀ ਨੇ ਮਾਫੀ ਮੰਗੀ ਹੈ ਸਮੇਂ ਨੂੰ ਦੇਖਦੇ ਹੋਏ। ਮੈਂ ਮਾਫੀ ਮੰਗਦਾ ਸਾਡੇ ਯੂਥ ਦੇ ਪ੍ਰਧਾਨ ਵਿਕਾਸ ਗਿੱਲ ਤੋਂ, ਔਰ ਜਿੰਨੇ ਵੀ ਸਾਡੇ ਕੋਈ ਰਹਿ ਗਿਆ ਹੋਵੇ ਸਮੇਂ ਨੂੰ ਦੇਖਦੇ ਹੋਏ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਪੰਜਾਬ ਦੀ ਪ੍ਰਧਾਨ ਉਹ ਆਉਣ, ਸਰਦਾਰ ਬੇਅੰਤ ਸਿੰਘ ਬਾਰੇ ਆਪਣੇ ਵਿਚਾਰ ਸਾਂਝੇ ਕਰਨ।
ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਨੂੰ ਉਹਨਾਂ ਦੀ ਬਲੀਦਾਨ ਦਿਵਸ ਦੇ ਮੌਕੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ, ਸ਼ਰਧਾਂਜਲੀ ਦੇਣ ਲਈ। ਮੈਂ ਧੰਨਵਾਦ ਕਰਦੀ ਹਾਂ ਸਭ ਤੋਂ ਪਹਿਲਾਂ ਡੀਸੀਸੀ ਦੇ ਪ੍ਰਧਾਨ ਸਾਹਿਬ ਸ਼੍ਰੀ ਨਰੇਸ਼ ਦੁੱਗਲ ਜੀ ਦਾ, ਉਹਨਾਂ ਦੇ ਨਾਲ ਸਾਰੇ ਬਲਾਕਾਂ ਦੇ ਪ੍ਰਧਾਨ ਸਾਹਿਬ, ਐਕਸ ਐਮਸੀ ਸਾਹਿਬਾਨ, ਸਾਰੇ ਹੀ ਕਾਂਗਰਸ ਦੇ ਸੀਨੀਅਰ ਲੀਡਰ ਸਾਹਿਬਾਨ ਤੇ ਖਾਸ ਕਰਕੇ ਮੇਰੀ ਭੈਣ ਜ਼ਿਲ੍ਹੇ ਦੀ ਪ੍ਰਧਾਨ ਰੇਖਾ ਅਗਰਵਾਲ ਜੀ ਤੇ ਸਾਰੀ ਉਹਨਾਂ ਦੀ ਟੀਮ, ਮਹਿਲਾ ਕਾਂਗਰਸ ਦੀਆਂ ਮੇਰੀਆਂ ਸਾਰੀਆਂ ਅਹੁਦੇਦਾਰ ਭੈਣਾਂ, ਚਾਹੇ ਉਹ ਪੰਜਾਬ ਦੇ ਸਟੇਟ ਸੈਕਟਰੀ ਨੇ, ਜਨਰਲ ਸੈਕਟਰੀ ਨੇ, ਜੋ ਵੀ ਸਾਰੇ ਇੱਥੇ ਆਏ ਨੇ, ਕਿਉਂਕਿ ਮੈਂ ਸਮਝਦੀ ਹਾਂ ਮੇਰੇ ਤੋਂ ਪਹਿਲਾਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਵੀਰ ਜੀ ਹੋਣਾਂ ਨੇ ਆਪਣੇ ਵਿਚਾਰ ਰੱਖੇ। ਉਹ ਇੱਕ ਅਜਿਹੇ ਸੀਐਮ ਰਹੇ ਨੇ ਜਿਨ੍ਹਾਂ ਨੂੰ ਲੋਕ ਅੱਜ ਯਾਦ ਕਰਦੇ ਨੇ। ਇੱਕ ਤਾਂ ਉਹਨਾਂ ਨੇ ਅੱਤਵਾਦ ਖਤਮ ਕਰਕੇ ਸਾਨੂੰ ਆਜ਼ਾਦੀ ਦੇ ਨਾਲ ਸਾਹ ਲੈਣ ਲਈ ਅੱਜ ਇਹ ਮੌਕਾ ਦਿੱਤਾ। ਦੂਜੀ ਗੱਲ, ਉਹਨਾਂ ਦੇ ਕੀਤੇ ਹੋਏ ਕੰਮ ਬੋਲਦੇ ਨੇ। ਅੱਜ ਵੀ ਕਿਤੇ ਵੀ ਬੈਠੇ ਹੋ, ਕੋਈ ਕਾਂਗਰਸ ਪਾਰਟੀ ਦੀ ਕੋਈ ਵੀ ਡਿਸਕਸ਼ਨ ਹੁੰਦੀ ਹੈ, ਤਾਂ ਕੋਈ ਵੀ ਪੁਰਾਣਾ ਕਾਂਗਰਸੀ ਜਾਂ ਚਾਹੇ ਮੇਰੀ ਉਮਰ ਉਦੋਂ ਵੀਹ ਸਾਲ ਦੀ ਮੇਰੀ ਉਮਰ ਸੀ ਜਦ ਮੈਂ ਸੁਣਿਆ ਸੀ ਕਿ ਉਹਨਾਂ ਨਾਲ ਇਹ ਭਾਣਾ ਵਾਪਰ ਗਿਆ। ਮੈਨੂੰ ਯਾਦ ਹੈ, ਮੈਂ ਆਜ਼ਾਦੀ ਘੁਲਾਟੀਆ ਪਰਿਵਾਰ ਦੀ ਧੀ ਹਾਂ। ਸਾਡੇ ਘਰ ਦੇ ਵਿੱਚ ਐ ਸੋਗ ਪੈ ਗਿਆ। ਮੇਰੇ ਮਦਰ, ਚਲੋ ਇਹ ਹੁੰਦਾ ਕਿ ਚਲੋ ਬਾਹਰ ਜਾਂਦੇ ਆਉਂਦੇ ਨੇ।
ਸਪੀਕਰ ਚੱਕ ਲਿਆ। ਬਾਥੂ
ਮੈਨੂੰ ਯਾਦ ਹੈ ਕਿ ਮੇਰੇ ਮੰਮੀ ਨੇ ਮਤਲਬ ਇੰਨਾ ਸੋਗ ਮਨਾਇਆ। ਉੱਥੇ ਦੇ ਉੱਥੇ ਮੇਰੇ ਬ੍ਰਦਰ ਦਾ ਵਿਆਹ ਰੱਖਿਆ ਸੀ, ਉਹਨਾਂ ਨੇ ਬਿਲਕੁਲ ਕਿਹਾ ਕਿ ਕੋਈ ਕੁਛ ਨਹੀਂ ਕਰਨਾ। ਮਤਲਬ ਇੰਨਾ ਦੁੱਖ ਲੱਗਿਆ ਕਿਉਂਕਿ ਇਹ ਕਾਂਗਰਸ ਪਾਰਟੀ ਹੈ ਜਿਹੜੀ ਆਪਣਾ ਪਰਿਵਾਰ ਹੈ। ਬਹੁਤ ਦੁੱਖ ਲੱਗਿਆ ਸੀ ਉਸ ਸਮੇਂ, ਕਿਉਂਕਿ ਉਹਨਾਂ ਨੇ ਅੱਤਵਾਦ ਖਤਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਸਾਡੇ ਘਰ ਤੇ ਅੱਤਵਾਦੀਆਂ ਨੇ ਅਟੈਕ ਕਰਤਾ ਸੀ। ਮੈਨੂੰ ਉਹ ਸਮਾਂ ਯਾਦ ਹੈ, ਬੜੇ ਛੋਟੇ ਛੋਟੇ ਸੀ।
ਉਹ ਭਿਆਨਕ ਸਮਾਂ ਯਾਦ ਆਉਂਦਾ ਕਿ ਜਿਹੜੇ ਲੋਕਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਤਾਂ ਦੁੱਖ ਤਾਂ ਫਿਰ ਹੁੰਦਾ ਹੀ ਹੈ। ਸੋ ਮੈਂ ਇਹੀ ਗੱਲ ਕਰਦੀ ਸੀ ਕਿ ਉਹ ਕੋਈ ਵੀ ਬੰਦਾ ਨਹੀਂ ਜਿਹੜਾ ਅੱਜ ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਨਹੀਂ ਕਰਦਾ। ਅਗਲਾ ਕਹਿੰਦਾ ਸੀ ਪੁਰਾਣੇ ਸਮੇਂ ਸੀਐਮ ਬੇਅੰਤ ਸਿੰਘ ਜੀ ਸੀ ਜੀ, ਉਦੋਂ ਐ ਕੰਮ ਹੁੰਦਾ ਸੀ, ਪੂਰੀ ਦਲੇਰੀ ਨਾਲ ਕੰਮ ਕਰਦੇ ਸੀ, ਜਿਹੜਾ ਉਹਨਾਂ ਨੂੰ ਸਿੱਧਾ ਮਿਲ ਗਿਆ ਉਹ ਕੰਮ ਕਰਦੇ ਸੀ। ਪਰ ਵੀਰ ਜੀ ਨੇ ਜ਼ਿਕਰ ਕੀਤਾ, ਕਾਂਗਰਸ ਪਾਰਟੀ ਨੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ, ਪਰ ਸਾਡਾ ਭਰਾ, ਉਹਨਾਂ ਦੇ ਪੋਤੇ ਰਵਨੀਤ ਸਿੰਘ ਬਿੱਟੂ ਜੀ, ਜਿਹੜੇ ਪਾਰਟੀ ਛੱਡ ਕੇ ਚਲੇ ਗਏ ਚਲੇ ਗਏ ਕੋਈ ਗੱਲ ਨਹੀਂ, ਹਾਰੇ ਹੋਇਆਂ ਨੂੰ ਮੰਤਰੀ ਬਣਾਤਾ, ਰਾਜ ਸਭਾ ਮੈਂਬਰ ਬਣਾਤਾ। ਪਰ ਮੈਂ ਉੱਥੇ ਧੰਨਵਾਦ ਕਰੂੰਗੀ ਆਪਣੇ ਪਟਿਆਲੇ ਵਾਲਿਆਂ ਵੱਲੋਂ ਲੁਧਿਆਣਾ ਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਨੂੰ ਵੱਡੇ ਬਹੁਮਤ ਨਾਲ ਜਿਤਾ ਕੇ ਦਿਖਾਤਾ ਵੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਹੋਈ ਹੈ। ਤੁਸੀਂ ਛੱਡ ਕੇ ਚਲੇ ਗਏ, ਤੁਸੀਂ ਪਾਰਟੀ ਦੇ ਪਿੱਠ ਛੁਰਾ ਖੋਭਿਆ, ਪਰ ਜਿਹੜਾ ਵਰਕਰ ਹੈ, ਸਾਰਾ ਵਰਕਰ ਤੇ ਕਾਂਗਰਸ ਦਾ ਪਰਿਵਾਰ ਇਕੱਠਾ ਹੈ। ਇਹ ਇੱਕ ਮਿਸਾਲ ਪੈਦਾ ਕੀਤੀ ਹੈ। ਉੱਥੇ ਰਾਜਾ ਵੜਿੰਗ ਜੀ ਜਿੱਤ ਕੇ ਆਏ ਨੇ ਤਾਂ ਉਹ ਵੀ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਆਪਣੇ ਵਾਅਦੇ ਕੀਤੇ ਉਹਨਾਂ ਤੇ ਪੂਰਾ ਉਤਰਨ। ਤੁਸੀਂ ਦੇਖੋ ਕਿ ਹਰ ਵਰਕਰ ਤਾਂ ਹੀ ਲਾਮਬੰਦ ਹੁੰਦਾ ਪਾਰਟੀ ਦੇ ਨਾਲ, ਦੁੱਖ ਸੁੱਖ 'ਚ ਲੀਡਰ ਜਾਵੇ। ਮੈਂ ਦੇਖ ਰਹੀ ਹਾਂ ਕਿ ਸੈਸ਼ਨ ਤੋਂ ਬਾਅਦ ਉਹ ਗਿੱਦੜਬਾਹੇ ਵੀ ਜਾ ਰਹੇ ਨੇ, ਉੱਥੋਂ ਐਮਐਲਏ ਸੀ, ਆਉਣ ਵਾਲੀ ਵੀ ਇਲੈਕਸ਼ਨ ਹੈ, ਸਾਰੇ ਪੰਜਾਬ 'ਚ ਵੀ ਜਾ ਰਹੇ ਨੇ, ਪਰ ਹਰ ਘਰ ਦੇ ਵਿੱਚ ਦੁੱਖ ਸੁੱਖ। ਸਾਡੀ ਮਹਿਲਾ ਕਾਂਗਰਸ ਦੀਆਂ ਮੇਰੀਆਂ ਉੱਥੇ ਇੱਕ ਭੈਣ ਹੈ, ਉਹਨਾਂ ਦੀ ਤੀਹ ਸਾਲ ਦੀ ਨੂੰਹ ਦੀ ਕੈਂਸਰ ਨਾਲ ਡੈਥ ਹੋ ਗਈ। ਬਾਈ ਜੀ ਨੇ ਮੈਨੂੰ ਫੋਨ ਕੀਤਾ ਵੀ ਅਸੀਂ ਉਹ ਬਲਾਕ ਪ੍ਰਧਾਨ ਦੇ ਘਰੇ ਜਾਣਾ। ਸੋ ਇਹ ਇਹ ਜਿਹੜੀ ਕਾਂਗਰਸ ਹੈ, ਬਹੁਤ ਵਧੀਆ ਗੱਲ ਹੈ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਅੱਜ ਦੇ ਇਸ ਆਪਣੇ ਮਰਹੂਮ ਨੇਤਾ, ਜਿਹੜੇ ਕਿ ਕਾਂਗਰਸ ਪਾਰਟੀ ਦੇ ਵਰਕਰ ਦੀ ਕਦਰ ਕਰਦੇ ਸੀ, ਤੁਹਾਨੂੰ ਇਹ ਸੁਨੇਹਾ ਜ਼ਰੂਰ ਦਿੰਦੀ ਹਾਂ ਵੀ ਇਕੱਠੇ ਹੋ ਕੇ ਸਾਰੀ ਕਾਂਗਰਸ ਪਾਰਟੀ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ, ਆਪਣੇ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਦੇ ਹੱਥ, ਖੜਗੇ ਜੀ ਦੇ ਹੱਥ ਮਜ਼ਬੂਤ ਕਰੀਏ। ਅਜਿਹੇ ਦਿਨ ਤੋਂ ਪ੍ਰੇਰਣਾ ਲੈ ਕੇ ਜਾਈਏ ਕਿ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਕਾਂਗਰਸ ਪਾਰਟੀ ਦੇ ਲਈ ਬਲੀਦਾਨ ਦਿੱਤਾ। ਸੋ ਅੱਜ ਦੇ ਦਿਨ ਉਹਨਾਂ ਨੂੰ ਫੇਰ ਸ਼ਰਧਾਂਜਲੀ ਭੇਂਟ ਕਰਦੀ ਹੋਈ ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਪ੍ਰਧਾਨ ਸਾਹਿਬ ਦਾ, ਸਾਰੀ ਟੀਮ ਦਾ, ਮਹਿਲਾਵਾਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਕਿ ਅਜਿਹੇ ਦਿਨ ਤੁਸੀਂ ਹਰ ਸਾਲ ਸਾਡੇ ਨੇਤਾ ਨੂੰ ਯਾਦ ਕਰਦੇ ਹੋ ਤੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਆਪਾਂ ਸਾਰੇ ਚੱਲੀਏ। ਧੰਨਵਾਦ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ। ਬਸ ਮੈਂ ਲਾਸਟ ਸਮੇਂ ਨੂੰ ਦੇਖਦੇ ਹੋਏ ਦੋ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ। ਇੱਕ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਵੇਦ ਪ੍ਰਕਾਸ਼ ਗੁਪਤਾ ਜੀ, ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਹੇਠ ਆ ਸਟੈਚੂ ਲਵਾਇਆ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਕੋਈ ਵੀ ਜ਼ਿਲ੍ਹਾ ਪ੍ਰਧਾਨ ਆਉਂਦਾ, ਉਹ ਪ੍ਰੋਗਰਾਮ ਇੱਥੇ ਉਲੀਕਿਆ ਜਾਂਦਾ ਹੈ। ਤੇ ਸਾਡੇ ਵਿੱਚ ਹਰਵਿੰਦਰ ਸਿੰਘ ਨਿੱਪੀ ਜੀ ਪਹੁੰਚ ਚੁੱਕੇ ਨੇ, ਇਹਨਾਂ ਦਾ ਧੰਨਵਾਦ ਜੀ। ਤੇ ਜਿੱਦਾਂ ਤੁਸੀਂ ਭੈਣ ਜੀ ਦੱਸਿਆ ਉਵੇਂ ਜਿਵੇਂ ਰਾਜਾ ਵੜਿੰਗ ਜੀ ਬਾਰੇ ਜਦੋਂ ਮੀਟਿੰਗ ਬੈਠਦੇ ਆ, ਬਲਾਕ ਪ੍ਰਧਾਨ ਕਿੱਥੇ ਚੱਲਿਆ, ਬਹਿ ਜਾ ਨਾਮ ਲੈ ਕੇ, ਉਵੇਂ ਸਰਦਾਰ ਬੇਅੰਤ ਸਿੰਘ ਜੀ ਸੀ, ਬਾਈ ਨੇਮ ਲੈ ਕੇ ਉਹ ਸਾਨੂੰ ਆਵਾਜ਼ ਮਾਰਦੇ ਸੀ। ਬਾਨਵੇਂ ਦੀ ਇਲੈਕਸ਼ਨ ਅਸੀਂ ਦੇਖੀ ਹੈ, ਉਹਨਾਂ ਨਾਲ ਰਹੇ ਨੇ। ਤਾਂ ਇਹੋ ਜਿਹੇ ਸੰਗਠਨ ਪਿੱਛੇ ਜੇ ਪਾਰਟੀਆਂ 'ਚ ਕੋਈ ਲੀਡਰ ਆਵੇ, ਕੋਈ ਮੰਤਰੀ ਬਣ ਕੇ ਚਲਾ ਜਾਂਦਾ, ਪਾਰਟੀ ਦਾ ਸੰਗਠਨ ਜ਼ਿਲ੍ਹਾ ਪ੍ਰਧਾਨ ਹੈ ਔਰ ਪੰਜਾਬ ਦਾ ਪ੍ਰਧਾਨ ਹੈ। ਲੇਕਿਨ ਮੈਂ ਵੀ ਬੜੀ ਦੇਰ ਤੋਂ ਕਾਂਗਰਸ ਦੀ ਸੇਵਾ ਕਰਦਾ ਆ ਰਿਹਾ। ਸਟੇਟ ਪ੍ਰੈਜ਼ੀਡੈਂਟ ਅੱਜ ਤੱਕ ਨਹੀਂ ਕਦੀ ਅਸੀਂ ਦੇਖਿਆ ਵੀ ਹਰ ਸਾਲ, ਹਰ ਮਹੀਨੇ, ਹਰ ਹਫਤੇ ਪਹਿਲੀ ਮੀਟਿੰਗ ਜ਼ਿਲ੍ਹਾ ਪ੍ਰਧਾਨਾਂ ਦੀ ਚੰਡੀਗੜ੍ਹ, ਫਿਰ ਜ਼ਿਲ੍ਹਾ ਪ੍ਰਧਾਨ ਡਿਸਟ੍ਰਿਕਟ ਦੇ, ਬਲਾਕ ਪ੍ਰਧਾਨ ਆਪਣੀ ਬਲਾਕ ਦੀ ਮੀਟਿੰਗ, ਇਹ ਕੰਮ ਲੈਣਾ, ਪਾਰਟੀ ਨੂੰ ਸੰਗਠਨ ਕਰਨਾ। ਅੱਜ ਪਾਰਟੀ ਫਿਰ ਉਸੇ ਤੇ ਆ ਰਹੀ ਹੈ। ਤਾਂ ਅਸੀਂ ਜਿਵੇਂ ਤੁਸੀਂ ਕਿਹਾ, ਤਗੜੇ ਹੋ ਕੇ, ਇਕੱਠੇ ਹੋ ਕੇ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹਦੀ ਤਿਆਰੀਆਂ ਤੁਸੀਂ ਦੇਖ ਹੀ ਰਹੇ ਹੋ। ਕੱਲ ਮੈਂ ਪ੍ਰਸ਼ਾਸਨ ਨੂੰ ਹਲਕਾ ਜਿਹਾ ਹੁਲਾਰਾ ਦਿੱਤਾ। ਆ ਦੇਖ ਲਓ, ਪਿਛਲੀ ਵਾਰ ਤੋਂ ਦੋ ਪਹਿਲਾਂ ਬੇਅੰਤ ਸਿੰਘ ਸਰਕਾਰ ਤਾਂ ਕੁਝ ਨਹੀਂ ਹੈ, ਮਿੱਟੀ ਮਿੱਟੀ, ਲੇਕਿਨ ਆਪਣਾ ਸਮਾਂ ਦੇਖਦੇ ਹੋਏ ਐਤਕੀ ਜੋ ਸਫਾਈ ਦਾ ਪ੍ਰਬੰਧ ਹੋਇਆ ਉਹ ਪਹਿਲੇ ਨਾਲੋਂ ਜ਼ਿਆਦਾ ਬਿਹਤਰ ਹੈ, ਦਿਖ ਰਿਹਾ ਲੋਕਾਂ ਨੂੰ। ਤਾਂ ਵਧਾਈ ਦੇ ਪਾਤਰ ਹੋ। ਅੱਜ ਸਰਦਾਰ ਬੇਅੰਤ ਸਿੰਘ ਦੇ ਬਲੀਦਾਨ ਦਿਵਸ ਤੇ ਇਕੱਠੇ ਹੋਏ ਨੇ ਤੇ ਮੈਂ ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਨਰੇਸ਼ ਦੁੱਗਲ ਜੀ ਨੂੰ ਕਹਾਂਗਾ ਉਹ ਆਉਣ, ਆਪਣੇ ਵਿਚਾਰ ਸਾਂਝੇ ਕਰਨ ਔਰ ਸੰਦੇਸ਼ ਦੇਣ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ। ਨਰੇਸ਼ ਦੁੱਗਲ ਜੀ।
ਬਹੁਤ ਹੀ ਸਤਿਕਾਰਯੋਗ ਸਾਡੀ ਛੋਟੀ ਭੈਣ, ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ, ਸਾਡੇ ਮਹਿਲਾ ਦੇ ਪ੍ਰਧਾਨ ਰੇਖਾ ਅਗਰਵਾਲ ਜੀ, ਇਸ ਬਲਾਕ ਦੇ ਪ੍ਰਧਾਨ ਰਜੇਸ਼ ਮੰਡੋਰਾ ਜੀ ਔਰ ਸਾਰੇ ਇਹਨਾਂ ਦੇ ਨਾਲ ਬਲਾਕ ਸਾਡੇ ਸਾਥੀ ਹਰਵਿੰਦਰ ਸਿੰਘ ਨਿੱਪੀ ਜੀ, ਸਾਡੇ ਸਪੋਕਸਪਰਸਨ ਨੇ ਪੰਜਾਬ ਦੇ, ਮੇਰੇ ਨਾਲ ਜ਼ਿਲ੍ਹੇ ਦੇ ਸੀਨੀਅਰ ਵਾਈਸ ਪ੍ਰਧਾਨ ਗੋਪਾਲ ਸਿੰਗਲਾ ਜੀ, ਸਰਦਾਰ ਸੰਤੋਖ ਸਿੰਘ ਜੀ ਸਾਬਕਾ ਚੇਅਰਮੈਨ, ਸਾਡੇ ਬਜ਼ੁਰਗ ਪੰਡਤ ਯੋਗਰਾਜ ਸ਼ਰਮਾ ਜੀ, ਸਾਰੇ ਹੀ ਮੇਰੇ ਵਾਸਤੇ, ਚਾਹੇ ਯੂਥ ਕਾਂਗਰਸ ਹੈ, ਕੌਂਸਲ ਸਾਥੀ ਨੇ, ਐਸਸੀ ਸੈੱਲ, ਬੀਸੀ ਸੈੱਲ, ਸੇਵਾ ਦਲ, ਸਾਰੇ ਹੀ ਸਾਡੇ ਸਾਥੀਆਂ ਦਾ, ਜਿਨ੍ਹਾਂ ਦਾ ਮੈਂ ਨਹੀਂ ਨਾਂ ਲੈ ਸਕਿਆ, ਤੁਸੀਂ ਵੀ ਮੇਰੇ ਵਾਸਤੇ ਬਹੁਤ ਸਤਿਕਾਰਯੋਗ ਹੋ। ਹਰ ਸਾਲ ਦੀ ਤਰ੍ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਸਾਬਕਾ ਮੁੱਖ ਮੰਤਰੀ ਪੰਜਾਬ ਦਾ ਅੱਜ ਬਲੀ ਬਲੀਦਾਨ ਦਿਵਸ ਹੈ।
ਬੇਅੰਤ ਸਿੰਘ ਜੀ ਬਾਰੇ ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਵਿਸਤਾਰਪੂਰਵਕ ਦੱਸਿਆ, ਪਰ ਮੈਂ ਤਾਂ ਇਹ ਗੱਲ ਕਹੂੰਗਾ ਵੀ ਸਾਨੂੰ ਉੱਨੀ ਸੌ ਸੰਤਾਲੀ ਜਦੋਂ ਆਜ਼ਾਦੀ ਮਿਲੀ ਸੀ, ਉਸ ਤੋਂ ਬਾਅਦ ਫਿਰ ਇੱਕ ਇਹੋ ਜਿਹਾ ਦੌਰ ਆਇਆ ਜਦੋਂ ਸਾਨੂੰ ਨਾ ਤਾਂ ਬੋਲਣ ਦੀ ਆਜ਼ਾਦੀ ਰਹੀ ਸੀ, ਨਾ ਸਾਨੂੰ ਘਰੋਂ ਨਿਕਲਣ ਦੀ ਆਜ਼ਾਦੀ ਰਹੀ ਸੀ, ਨਾ ਸਾਨੂੰ ਕਿਸੇ ਦੇ ਬਾਰੇ ਕਿਸੇ ਨਾਲ ਗੱਲ ਕਰਨ ਦੀ ਆਜ਼ਾਦੀ ਰਹੀ ਸੀ। ਇੱਕ ਕਾਲਾ ਯੁੱਗ ਜੋ ਪੰਜਾਬ 'ਚ ਆਇਆ, ਸਰਦਾਰ ਬੇਅੰਤ ਸਿੰਘ ਜੀ ਉੱਨੀ ਸੌ ਬਾਨਵੇਂ 'ਚ ਜਦੋਂ ਮੁੱਖ ਮੰਤਰੀ ਬਣੇ, ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਅੱਜ ਜੋ ਅਸੀਂ ਫਿਰ ਆਨੰਦ ਮਾਣ ਰਹੇ ਹਾਂ, ਚਾਹੇ ਅਸੀਂ ਬਾਰਾਂ ਵਜੇ ਘਰੇ ਜਾਈਏ, ਚਾਹੇ ਸਵੇਰੇ ਪੰਜ ਵਜੇ ਨਿਕਲੀਏ, ਚਾਹੇ ਅਸੀਂ ਕਿਸੇ ਵੀ ਕੰਮ ਜਾਈਏ, ਉਹ ਜਿਹੜਾ ਇੱਕ ਡਰ ਦਾ ਮਾਹੌਲ ਸੀ, ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਇਹ ਸਾਨੂੰ ਦਿੱਤਾ। ਮੈਂ ਉਹਨਾਂ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਨਮਨ ਕਰਦਾ ਔਰ ਕਿਉਂਕਿ ਸਾਡੀ ਜਿਹੜੀ ਕਾਂਗਰਸ ਪਾਰਟੀ ਹੈ, ਇਹਦਾ ਜਿਹੜਾ ਇਤਿਹਾਸ ਹੈ, ਇਹਦਾ ਕੁਰਬਾਨੀਆਂ ਦੇ ਇਤਿਹਾਸ ਹੈ। ਚਾਹੇ ਆਜ਼ਾਦੀ ਘੁਲਾਟੀਆਂ ਨੇ ਜਦੋਂ ਅੰਗਰੇਜ਼ਾਂ ਤੋਂ ਅਸੀਂ ਦੇਸ਼ ਆਜ਼ਾਦ ਕਰਾਇਆ, ਉਸ ਟਾਈਮ ਵੀ ਕਾਂਗਰਸ ਪਾਰਟੀ ਨੇ ਮੋਹਰੀ ਹੋ ਕੇ ਇਹ ਦੇਸ਼ ਆਜ਼ਾਦ ਕਰਾਇਆ। ਉਸ ਤੋਂ ਬਾਅਦ ਸਾਡੇ ਦੇਸ਼ ਦੀ ਏਕਤਾ ਅਖੰਡਤਾ ਲਈ ਸਾਡੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਔਰ ਸਾਡੇ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਵੀ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਕੁਰਬਾਨੀ ਦਿੱਤੀ। ਸੋ ਜੋ ਸਾਡੀ ਪਾਰਟੀ ਦਾ ਇਤਿਹਾਸ ਹੈ, ਜੋ ਸਾਡੇ ਸ਼ਹੀਦਾਂ ਨੇ ਸਾਨੂੰ ਇਹ ਆਜ਼ਾਦੀ ਬਖਸ਼ੀ ਹੈ, ਮੈਂ ਉਹਨਾਂ ਨੂੰ ਨਮਨ ਕਰਦਾ। ਖਾਸ ਤੌਰ ਤੇ ਸਾਡੇ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ ਨੂੰ, ਜਿਨ੍ਹਾਂ ਨੇ ਪੰਜਾਬ 'ਚ ਇੱਕ ਕਾਲਾ ਦੌਰ ਖਤਮ ਕੀਤਾ। ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਜਿਸ ਤਰ੍ਹਾਂ ਇਹ ਜਿਹੜੇ ਆਪਾਂ ਨੂੰ ਰਸਤੇ ਪੂਰਨੇ ਤੇ ਇਹਨਾਂ ਦੇ ਦੱਸੇ ਹੋਏ ਪੂਰਨੇ ਤੇ ਚੱਲਣਾ ਚਾਹੀਦਾ ਔਰ ਆਪਣੀ ਕਾਂਗਰਸ ਪਾਰਟੀ ਵਾਸਤੇ ਆਪਾਂ ਤਾਂ ਕਿ ਚੜ੍ਹਦੀ ਕਲਾ 'ਚ ਰਹੀਏ। ਮੇਰੇ ਤੋਂ ਪਹਿਲਾਂ ਮੰਡੋਰਾ ਜੀ ਨੇ ਦੱਸਿਆ ਵੀ ਆਪਾਂ ਹਰ ਸਾਲ ਚਾਹੇ ਸਾਡੇ ਤਕਰੀਬਨ ਅਠਾਰਾਂ ਇਸ ਤਰ੍ਹਾਂ ਦੇ ਤਿਉਹਾਰ ਜਾਂ ਸ਼ਰਧਾਂਜਲੀ ਸਮਾਰੋਹ ਆਉਂਦੇ ਨੇ, ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਹਰ ਸਾਲ ਮਨਾਉਂਦੀ ਹੈ। ਅੱਜ ਇਹ ਮੰਡੋਰਾ ਸਾਹਿਬ ਦਾ ਇਲਾਕਾ ਹੈ, ਇਹਨਾਂ ਦਾ ਵਾਰਡ ਪੈਂਦਾ, ਇਹਨਾਂ ਦੀ ਜ਼ਿੰਮੇਵਾਰੀ ਲਾਈ ਸੀ ਤੇ ਜੇ ਇਹਨਾਂ ਨੇ ਸਾਰਾ ਜੋ ਸਿਸਟਮ ਹੈ ਇਹਨਾਂ ਨੇ ਇੱਥੇ ਕੀਤਾ, ਮੈਂ ਇਹਨਾਂ ਦਾ ਵੀ ਜਿੱਥੇ ਜ਼ਿਲ੍ਹਾ ਕਾਂਗਰਸ ਵੱਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਇਹ ਤੁਹਾਡੇ ਵਾਸਤੇ ਸਾਰਾ ਸਫਾਈ ਦਾ, ਝੰਡਿਆਂ ਦਾ, ਹੋਰ ਜੋ ਸਿਸਟਮ ਸੀ, ਈਵਨ ਕਿ ਸਿਕਿਉਰਿਟੀ ਦਾ ਬੜਾ ਵੱਡਾ ਇੰਤਜ਼ਾਮ ਹੈ, ਤੇ ਮੈਂ ਇਹਨਾਂ ਦਾ ਵੀ ਧੰਨਵਾਦੀ ਕਰਦਾ ਹੁੰਦਾ। ਔਰ ਮੈਂ ਸਰਦਾਰ ਬੇਅੰਤ ਸਿੰਘ ਜੀ ਨੂੰ ਨਮਨ ਹੁੰਦਾ ਹੋਇਆ, ਸਾਡੇ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ ਨੂੰ, ਔਰ ਤੁਹਾਡਾ ਵੀ ਧੰਨਵਾਦ ਕਰਦਾ ਵੀ ਇੱਕ ਛੋਟੀ ਜਿਹੀ ਆਵਾਜ਼ ਤੇ ਤੁਸੀਂ ਸਾਡੀ ਤੇ ਬੜੀ ਵੱਡੀ ਵਿੱਚ ਇਕੱਠੇ ਹੁੰਦੇ ਹੋ। ਜੈ ਹਿੰਦ, ਜੈ ਕਾਂਗਰਸ।
ਸਰਦਾਰ ਬੇਅੰਤ ਸਿੰਘ ਅਮਰ ਰਹੇ,
ਮੈਂ ਕਿਹਾ ਇੱਕ ਹਾਰ ਹੋਰ ਦੇ
ਸਰਦਾਰ ਬੇਅੰਤ ਸਿੰਘ ਜੀ ਅਮਰ ਰਹੇ, ਸਰਦਾਰ ਬੇਅੰਤ ਸਿੰਘ ਜੀ ਅਮਰ ਰਹੇ,
ਫੁੱਲ ਨੇ।
ਸ਼ਹੀਦ ਆਜ਼ਮ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਸ਼ਹੀਦ ਆਜ਼ਮ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅਮਰ ਰਹੇ।
ਸ਼ਹੀਦ ਆਜ਼ਮ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਸ਼ਹੀਦ ਆਜ਼ਮ ਸਾਹਿਬ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਦੇਖੋ, ਮੈਂ ਥੋੜਾ ਇੱਕ ਵਰਕਰ ਤੋਂ ਉੱਠੇ ਆ, ਪਰ ਮੈਨੂੰ ਬੜਾ ਦੁੱਖ ਹੁੰਦਾ ਹੈ ਵੀ ਜਦੋਂ ਸੀਨੀਅਰ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੂੰ ਆਪਾਂ ਪਿੱਛੇ ਛੱਡ ਦਿੰਦੇ ਆ। ਇਹ ਸੀਨੀਅਰ ਲੀਡਰ ਵੀ ਕਿਸੇ ਟਾਈਮ ਤੁਹਾਡੇ ਵਾਂਗੂ ਦਰੀਆਂ ਵਿਛਾਉਂਦੇ ਸੀ। ਆਪਾਂ ਉਹਨਾਂ ਦਾ ਇੱਜ਼ਤ ਮਾਨ ਕਰਿਆ ਕਰੀਏ। ਤੇ ਇਹ ਫੋਟੋਆਂ ਸਭ ਦੀਆਂ ਆ ਜਾਣੀਆਂ ਨੇ, ਸਭ ਨੇ ਫੇਸਬੁੱਕ ਤੇ ਆਪਣੇ ਆਪਣੇ ਗਰੁੱਪ 'ਚ ਆਪ ਹੀ ਪਾਉਣੀਆਂ ਨੇ। ਤੇ ਫਿਰ ਆਪਾਂ ਕਿਉਂ ਪਹਿਲਾਂ ਜਿਹੜੀ ਫੋਟੋ ਪ੍ਰੈਸ ਨੂੰ ਜਾਣੀ ਹੈ ਜਾਂ ਸਟੇਟ ਨੂੰ ਜਾਣੀ ਹੈ, ਆਪਾਂ ਉਹਨਾਂ ਨੂੰ ਦਈਏ ਸਾਰੇ ਆਰਾਮ ਨਾਲ। ਬਥੇਰੀ ਜਗ੍ਹਾ ਆਪਣੇ ਕੋਲ, ਪੌੜੀ 'ਚ ਖੜੀਏ, ਕਿਸੇ ਦੇ ਮੂਹਰੇ ਕਿਸੇ ਨੇ ਨਹੀਂ ਖੜਨਾ। ਫੋਟੋ ਜੇ ਕਿਸੇ ਦੀ ਰਹਿ ਗਈ, ਉਹਨੂੰ ਲੱਗਦਾ ਮੇਰੀ ਰਹਿ ਗਈ, ਫੋਟੋ ਫਿਰ ਖਿਚਾ ਲਈ, ਕੋਈ ਦਿੱਕਤ ਨਹੀਂ। ਪਰ ਮਤਲਬ ਕਿਸੇ ਦੇ ਕਿਸੇ ਨੇ ਮੂਹਰੇ ਨਹੀਂ ਖੜਨਾ, ਕਿਸੇ ਨੇ ਕੋਈ ਧੱਕਾਬਾਜ਼ੀ ਨਹੀਂ ਕਰਨੀ। ਬੜਾ ਮ- ਜਦੋਂ ਲੋਕ ਦੇਖਦੇ ਨੇ, ਪ੍ਰੈਸ ਫੋਟੋਆਂ ਜਾਂਦੀਆਂ ਨੇ, ਬੜਾ ਮਾੜਾ ਲੱਗਦਾ ਹੈ ਵੀ ਇਹ ਪੜ੍ਹੇ ਲਿਖੇ ਲੋਕ, ਇਹਨਾਂ ਨੂੰ ਇੰਨੀ ਸਮਝ ਵੀ ਨਹੀਂ ਹੈਗੀ ਵੀ ਅਸੀਂ ਕਿਸ ਤਰ੍ਹਾਂ ਡਿਸਪਲਿਨ ਰੱਖਣਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਰ ਜੇ ਆਪਾਂ ਗਲਤੀ ਨੂੰ ਗਲਤੀ ਨਹੀਂ ਕਹਾਂਗੇ ਤਾਂ ਫਿਰ ਉਹ ਗਲਤੀ ਸੁਧਰਨੀ ਨਹੀਂ ਆਪਣੀ। ਸੋ ਮੇਰੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਫੋਟੋਆਂ ਸਭ ਦੀਆਂ ਆ ਜਾਣਗੀਆਂ, ਇੱਕ ਪਾਸੋਂ ਆਪਣੇ ਚੜ੍ਹਨਾ, ਇੱਕ ਪਾਸੇ ਉਤਰਨਾ। ਧੰਨਵਾਦ, ਜੈ ਹਿੰਦ।
ਔਰ ਸਾਰੇ ਸਟੈਚੂ ਦੇ ਪਹਿਲਾਂ ਆਪਣੇ ਜੁੱਤੇ ਉਤਾਰ ਕੇ ਉੱਪਰ ਚੜ੍ਹਨਾ ਹੈ।
ਅਮਨ, ਅਮਨ।
ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਅਮਰ ਰਹੇ, ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਅਮਰ ਰਹੇ।
ਪ੍ਰਧਾਨ ਜੀ ਨੂੰ, ਪ੍ਰਧਾਨ ਜੀ।
ਹੁਣ ਮੈਂ ਬੇਨਤੀ ਕਰਾਂਗਾ
ਹਾਂ ਹਾਂ, ਚਲੋ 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 ਜੀ।
ਵੀ ਅਸ਼ੋਕ ਜੀ।
ਫੋਨ ਦੇਖੋ ਆਪਣਾ, ਲਾਈਵ ਚੱਲ ਰਿਹਾ ਇਹ। ਹੋਰ ਫਸਟ ਕਲਾਸ ਤਾਂ ਟੀਮ ਤਿਆਰ ਕਰਨੀ ਆਪਾਂ ਨੇ ਵੀ ਆਪਣੀ। ਆਪਣਾ ਫੋਨ ਕੱਢ ਕੇ ਲਾਈਵ ਚਲਾ ਲਓ। ਫੋਨ ਦੋ ਮੈਨੂੰ ਆਪਣਾ, ਲੋਕ ਖੋਲ ਕੇ ਵੀ ਦੇ ਦਿਓ। ਲੋਕ ਖੋਲ ਕੇ ਨਾ YouTube ਆ ਦੇਖੋ, ਆ ਤੁਹਾਡੀ ਫੋਟੋ ਆ ਰਹੀ ਹੈ ਹੁਣ, ਖੜ ਜਾਓ। ਠੀਕ ਹੈ, ਇਹ ਇਹ ਲਾਈਵ ਚੱਲ ਰਿਹਾ, ਦੇਖੋ ਲਾਈਵ ਚ ਆ ਗਈ ਤੁਹਾਡੀ ਫੋਟੋ। ਹੋਰ ਇਹ ਰਿਕਾਰਡ ਆ, ਇਹ ਚੱਲਣ ਦਿਓ ਇਹਨੂੰ। ਫੋਟੋ ਤਾਂ ਕਿਸੇ ਦੀ ਵੀ ਨਹੀਂ ਆਣੀ, ਉਹ ਤੋਂ ਨਹੀਂ ਪੈ ਰਿਹਾ, ਫੋਟੋ ਫਾਟੋ ਨਹੀਂ ਆਣੀ ਕਿਸੇ ਦੀ।
ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬੇਅੰਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਆਣੀ ਨਹੀਂ ਜੀ।
ਆ ਜਾਏਗੀ। ਉਹਦੇ ਉੱਤੇ ਕੀ ਕਰਨਾ ਹੈ? ਨਹੀਂ ਆਣੀ ਨਹੀਂ।
ਧੁੱਪ ਪੈ ਰਹੀ, ਧੁੱਪ।
ਓ ਯਾਰ, ਕਿਸੇ ਦੀ ਸ਼ਕਲ ਨਹੀਂ ਆ ਰਹੀ, ਸਿੱਧੀ ਗੱਲ ਆ।
ਆ ਗਈ ਆ, ਦੇਖੋ ਸਾਹਿਬ ਤਾਂ ਆ ਗਈ। ਮੈਂ ਭੇਜਦਾ।
ਹਾਂ, ਇਹ ਠੀਕ ਹੈ, ਠੀਕ ਹੈ। ਆ ਗਈ ਜੀ, ਆ ਗਈ, ਆ ਗਈ, ਆ ਗਈ। ਤੁਸੀਂ ਖਿੱਚ ਦੋ ਪਿੱਛੇ ਹੋ ਕੇ ਫਿਰ। ਇੱਥੇ ਖੜ ਕੇ ਖਿੱਚੋ, ਇੱਥੇ ਉਰੇ ਖੜ ਕੇ। ਹਾਂ, ਇਹ- ਹਾਂ।
ਹਾਂ ਜੀ ਪ੍ਰਧਾਨ ਜੀ, ਡੀਪੀ ਸਾਹਿਬ ਥੋੜਾ ਜਿਹਾ ਇੱਧਰ ਨੂੰ।
ਲੈ, ਮੈਂ ਕੱਲੇ ਕੱਲੇ ਦੀ ਕਰ ਦਿੰਦਾ ਫਿਰ। ਲਾਈਵ ਲਾਈਵ ਚੱਲ ਰਿਹਾ, ਲਾਈਵ ਕੱਲੇ ਕੱਲੇ ਦੀ ਕਰ ਦਿੰਦਾ। ਮੈਡਮ ਜੀ, ਇੱਧਰ, ਇੱਧਰ ਜੀ, ਇੱਧਰ।
ਦੇਖੋ ਇੱਧਰ।
ਫੋਟੋ ਇੱਧਰ ਆਣੀ ਹੈ। ਹਾਂ, ਕਲੀਅਰ ਹੈ, ਕਲੀਅਰ। ਉਹ ਇੱਧਰ ਆ ਗਈ ਫੋਟੋ।
ਬੇਅੰਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਕਰੋ ਜੀ, ਲਾਓ ਨਾ।
ਅਮਰ ਰਹੇ, ਅਮਰ ਰਹੇ।
ਕੋਈ ਨਹੀਂ, ਠੀਕ ਹੈ। ਨਹੀਂ ਆਈ। ਆਜੋ, ਫੋਟੋ ਤੱਕ ਚੱਲੀਏ। ਮੈਂ ਕਹਿ ਦੇਣਾ ਆਪਾਂ ਉੱਪਰ ਚੱਲਦੇ।
ਇੰਨੇ ਫੋਟੋ ਜਿੰਨੀ ਖਿਚਾਉਂਦੇ ਸੀ ਸੀਨੀਅਰ ਮਾੜਾ ਵੀ ਸੀਨੀਅਰ ਨਹੀਂ ਹੋਣਾ। ਫੋਟੋ ਕਿਹਦੀ ਪ੍ਰੈਸ ਫੋਟੋ ਖਿਚਾਣੀ ਆਪਾਂ ਨੇ ਇੱਕ ਜੀ ਪ੍ਰਧਾਨ।
ਮੈਡਮ, ਇੱਧਰ ਹੋ ਜਾਓ ਸਾਈਡ ਤੇ। ਮੈਡਮ, ਥੋੜਾ ਪਿੱਛੇ ਨੂੰ ਹੋ ਜਾਓ ਜੀ, ਥੋੜਾ ਪਿੱਛੇ ਨੂੰ ਹੋ ਜਾਓ। ਬਸ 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 ਬਸ।
ਸਰਦਾਰ ਬੇਅੰਤ ਸਿੰਘ ਅਮਰ ਰਹੇ! ਸਰਦਾਰ ਬੇਅੰਤ ਸਿੰਘ ਜੀ ਅਮਰ ਰਹੇ!
ਆਜੋ ਆਜੋ ਹੁਣ।
ਆਜੋ ਜੀ, ਆਜੋ ਆਜੋ ਹੁਣ ਆਜੋ।
ਉਧਰ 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 ਪਰੀ ਸਾਈਡ। ਪ੍ਰਧਾਨ ਜੀ, ਉਹਦੇ ਨਾਲ ਪ੍ਰਧਾਨ ਜੀ,
ਥੋੜਾ ਇੱਧਰ ਹੋ ਜਾਓ।
ਖਿੱਚੋ ਇੱਕ ਫੋਟੋ।
ਹਾਂ ਯਾਰ।
ਬਾ ਬਹੁਤ ਹੋ ਗਈ ਹੁਣ।
ਥੋੜਾ ਪਿੱਛੇ ਹੋ ਜਾਓ।
ਆਜੋ ਆਜੋ ਹੁਣ। ਅਮਨ ਨਾਲ ਖਿਚਾਣੀ ਸੀ ਮੈਂ ਕਿਹਾ। ਭਾਈ, ਖਿੱਚੋ ਇੱਕ ਫੋਟੋ।
ਹਾਂ ਜੀ, ਹਾਂ ਜੀ।
ਚਲੋ ਜੀ, ਚਲੋ ਚਲੋ ਚਲੋ, ਗਰਮੀ ਬਹੁਤ ਆ, ਜਾਓ ਹੁਣ, ਬਹੁਤ ਹੋ ਗਈਆਂ।
ਚੱਲ ਥੱਲੇ ਖਿੱਚ ਦਾਂਗੇ। ਹਾਂ, ਹੁਣ ਹੁਣ ਥੋ ਇੱਧਰ ਖੜ ਜਾ ਤੂੰ। ਨਹੀਂ ਨਹੀਂ, ਇੱਧਰ ਖੜ ਜਾ ਤੂੰ।
ਲੇਡੀਜ਼ ਦੀਆਂ ਬਹੁਤ ਹੋ ਗਈਆਂ।
ਬਾਅਦ 'ਚ ਹੀ ਖੜ ਜਾਣਾ, ਉੱਧਰ ਹੱਥ ਲਾ ਲਾ।
ਭੇਜਣੀ ਆਪਾਂ।
ਖਿੱਚੋ ਜੀ।
ਕਈ ਫੋਟੋ।
ਹਾਂ, ਚਲੋ।
ਫੋਨ ਕਿਸ ਕੋ ਫੜਾਈ ਹੋਣਾ ਤੁਸੀਂ?
ਲਾਈਵ ਚੱਲ ਰਹੀ ਹੈ ਜੀ।
ਹੈਲੋ, ਨਾਮ ਗਾਇਆ ਤੁਹਾਨੂੰ। ਇੱਕ ਖਿੱਚ ਕੇ ਫੋਟੋ।
ਇੱਧਰ ਤਾਂ ਖੜੇ ਹੋ ਜਾਓ ਬਸ।
ਖੜ ਜਾ, ਖੜ ਜਾ, ਇਹ ਖੜ ਜਾ।